ਦੋਸਤੋ, PROSTRATE GLAND ਜਾਂ ਗਦੂਦ ਗਲੈਂਡ ਜਿਹੜੀ ਹੁੰਦੀ ਹੈ, ਉਹ ਇੱਕ ਵਾਲਨਟ ਸਾਈਜ਼ ਦੀ ਹੁੰਦੀ ਹੈ ਤੇ ਸਾਡੇ ਯੂਰੇਥਰਾ ਦੇ ਥੱਲੇ ਹੁੰਦੀ ਹੈ। ਜਦੋਂ ਇਹ ਬਜ਼ੁਰਗਾਂ ਦੇ ਵਿੱਚ ਜਾਂ ਓਲਡ ਏਜ ਵਿੱਚ ਜਦੋਂ ਸਾਡੀ ਸੈਕਸੁਅਲ ਐਕਟੀਵਿਟੀ ਘਟਦੀ ਹੈ ਤਾਂ ਇਹ ਵੱਧ ਜਾਂਦੀ ਹੈ। ਇਹਦਾ ਕੈਂਸਰ ਬਹੁਤ ਮਸ਼ਹੂਰ ਹੈ ਮੈਨ ਵਿੱਚ। ਇਹਦਾ ਕੰਮ ਕੀ ਹੈ? PROSTRATE GLAND ਜਿਹੜੀ ਗਦੂਦ ਹੈਗੇ, ਇਹ ਇੱਕ ਸਿਕਰੀਸ਼ਨ ਤੇ ਐਂਜ਼ਾਈਮ ਦਿੰਦੇ ਹੈਗੇ। The prostate gland main function is to add important fluids to semen. ਜਿਹੜਾ ਵੀਰਜ ਹੁੰਦਾ, ਉਹਦੇ ਚ ਐਂਜ਼ਾਈਮ ਤੇ ਉਹਦੇ ਵਿੱਚ ਫਲੂਇਡ ਦਿੰਦੇ ਆ ਤਾਂ ਕਿ ਉਹਨੂੰ ਨਰਿਸ਼ਮੈਂਟ ਦਿੱਤੀ ਜਾ ਸਕੇ, ਸਪਰਮ ਨੂੰ ਨਰਿਸ਼ਮੈਂਟ ਦਿੱਤੀ ਜਾ ਸਕੇ, ਜੋ ਕਿ ਇਜੈਕੂਲੇਸ਼ਨ ਵਿੱਚ 2 ਤੋਂ 7 ਕਰੋੜ ਪੈਦਾ ਹੁੰਦੀ ਹੈ। ਉਸ ਤੋਂ ਇਲਾਵਾ ਸੀਮਨ ਜਿਹੜਾ ਹੈਗਾ ਜਾਂ ਵੀਰਜ ਹੈਗਾ, ਉਹ ਨੇਚਰਲੀ ਅਕਰਿੰਗ ਐਸਿਡ ਜਿਹੜੇ ਹੈ ਵਜਾਈਨਾ ਜਿਹੜਾ ਪੈਦਾ ਕਰਦਾ ਹੈ, ਤੇਜ਼ਾਬੀ ਸਿਕਰੀਸ਼ਨ, ਉਹਨੂੰ ਨਿਊਟਰਲਾਈਜ਼ ਕਰਦਾ ਹੈਗਾ। ਉਹ ਜਿਹੜਾ ਤੇਜ਼ਾਬੀਪਨ ਵਜਾਈਨਾ ਔਰਤ ਦਾ ਜਿਹੜਾ ਮੁੱਖ ਦੁਆਰ ਹੈ ਪੈਦਾ ਕਰਦਾ, ਉਹ ਸਿੰਬਾਇਓਟਿਕ ਯੂਜ਼ਫੁਲ ਬੈਕਟੀਰੀਆ ਕਰਦਾ ਹੈਗਾ, ਜਿਹਦਾ ਨਾਮ ਹੈ ਲੈਕਟੋਬੈਸਿਲਾਈ। ਤੇ ਦੋਸਤੋ, ਯਾਦ ਰੱਖਣਾ ਹੈ ਕਿ ਲੈਕਟੋਬੈਸਿਲਾਈ ਜਿਹੜਾ ਹੈਗਾ, ਅਗਰ ਆਪਾਂ ਐਂਟੀਬਾਇਓਟਿਕ ਖਾਂਦੇ ਆ ਜਾਂ ਜਦੋਂ ਮੈਂਸਟਰੂਅਲ ਫਲੂਇਡ ਆਉਂਦੇ ਆ ਜਾਂ ਸੈਕਸ ਟੌਏ ਯੂਜ਼ ਕਰਦੇ ਆ, ਤਾਂ ਉਹਦਾ ਫਲੋਰਾ ਖਰਾਬ ਹੋ ਜਾਂਦਾ ਮੈਂਸਿਸ ਕਰਕੇ, ਕਿਉਂਕਿ ਮੈਂਸਿਸ ਅਲਕਲਾਈਨ ਹੈ, ਖਾਰੇ ਹੈ, ਤੇ ਸੈਕਸੁਅਲ ਟੌਇਜ਼ ਜਾਂ ਸੈਕਸੁਅਲ ਐਕਟੀਵਿਟੀ ਕਰਨ ਨਾਲ ਉਹਦੀ ਪੀਐਚ, ਯਾਨੀ ਕਿ ਉਹਦਾ ਤੇਜ਼ਾਬੀਪਣ ਅਲਕਲੀ ਜਾਂ ਖਾਰੇਪਣ ਵੱਲ ਨੂੰ ਜਾਂਦਾ ਹੈ, ਜਿਸ ਕਰਕੇ ਇਨਫੈਕਸ਼ਨ ਹੋਣ ਦੇ ਚਾਂਸ ਹੋ ਜਾਂਦੇ ਆ। ਇਸ ਕਰਕੇ ਸਾਨੂੰ ਮੈਟਰੋਜਿਲ ਜਾਂ ਟਿਨੀਡਾਜ਼ੋਲ ਵਗੈਰਾ ਲੈਣੀ ਪੈਂਦੀ ਹੈ ਤੇ ਐਂਟੀਬਾਇਓਟਿਕ ਨਾਲ ਫਲੋਰਾ ਖਰਾਬ ਹੋ ਜਾਂਦਾ ਹੈ। ਇਹ ਤੁਹਾਡੀ ਅਵੇਅਰਨੈਸ ਲਈ ਵੀਡੀਓ ਸੀ। ਸ਼ੇਅਰ ਕਰੋ ਜਰੂਰ ਤੇ ਲਾਈਕ ਤੇ ਫੋਲੋ ਕਰੋ ਸਾਡੇ ਚੈਨਲ ਨੂੰ। ਧੰਨਵਾਦ ਦੋਸਤੋ।